ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। Punjab Police ਦੀ anti gangster task force AGTF ਨੇ ਇੱਕ ਵੱਡੀ ਆਤੰਕੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਇਹ ਸਾਜ਼ਿਸ਼ ਸੀ ISI ਤੇ khalistani ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ BKI ਵੱਲੋਂ ਪੰਜਾਬ 'ਚ ਦਹਿਸ਼ਤ ਫੈਲਾਉਣ ਦੀ। ਇਹ ਇੰਟੈਲੀਜੈਂਸੀ ਆਧਾਰਿਤ ਆਪਰੇਸ਼ਨ ਗੁਰਦਾਸਪੁਰ ਦੇ ਜੰਗਲਾਂ 'ਚ ਚਲਾਇਆ ਗਿਆ, ਜਿੱਥੇ ਪੁਲਿਸ ਨੇ ਸਮੇਂ ਤੇ ਕਾਰਵਾਈ ਕਰਦਿਆਂ ਹੋਇਆਂ ਬਹੁਤ ਵੱਡੀ ਜਿਹੜੀ ਗਿਣਤੀ ਦੇ ਵਿੱਚ ਹਥਿਆਰ ਬਰਾਮਦ ਕੀਤੇ, ਜਿਨ੍ਹਾਂ ਦੇ ਵਿੱਚ 2 AK-47 ਰਾਈਫਲਾਂ, 16 ਜਿੰਦਾ ਰੌਂਦ, 2 ਮੈਗਜ਼ੀਨ ਤੇ P86 hand grenade ਬਰਾਮਦ ਕੀਤੇ ਗਏ। ਇਹ ਸਾਰਾ ਹਥਿਆਰ ਪਾਕਿਸਤਾਨ ਵਿੱਚ ਛੁਪਿਆ ਆਤੰਕੀ ਹਰਵਿੰਦਰ ਸਿੰਘ ਉਰਫ ਰਿੰਦਾ ਆਪਣੇ ਸਾਥੀਆਂ ਤੱਕ ਭੇਜ ਰਿਹਾ ਸੀ। ਪਹਿਲੀ ਜਾਂਚ 'ਚ ਖੁਲਾਸਾ ਹੋਇਆ ਕਿ ਇਹ ਹਥਿਆਰ ISI ਤੇ ਰਿੰਦੇ ਵੱਲੋਂ ਪੰਜਾਬ 'ਚ ਵਿਘਟਨਕਾਰੀ ਕਾਰਵਾਈਆਂ ਤੇ ਅਸ਼ਾਂਤੀ ਫੈਲਾਉਣ ਲਈ ਭੇਜੇ ਗਏ ਸਨ, ਪਰ AGTF ਦੀ ਤੀਬਰ ਕਾਰਵਾਈ ਦੇ ਨਾਲ ਇੱਕ ਵੱਡਾ ਹਮਲਾ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਗਿਆ। ਗੁਰਦਾਸਪੁਰ ਦੇ ਪੁਰਾਣੇ ਸ਼ਾਲਾ ਥਾਣੇ ਖੇਤਰ ਦੇ ਜੰਗਲਾਂ ਤੋਂ ਮਿਲੀ ਇਹ ਹਥਿਆਰ ਦੀ ਖੇਪ Explosive Act and Arms Act ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਅਧਿਕਾਰੀਆਂ ਦੇ ਵੱਲੋਂ ਕਾਫੀ ਜਾਣਕਾਰੀ ਦਿੱਤੀ ਗਈ ਹੈ ਤੇ ਉਹ ਕਹਿ ਰਹੇ ਨੇ ਕਿ ਜਾਂਚ ਜਾਰੀ ਹੈ ਤੇ ਜਲਦੀ ਹੀ ਉਹਨਾਂ ਲੋਕਾਂ ਦੀ ਪਛਾਣ ਤੇ ਗ੍ਰਿਫਤਾਰੀ ਹੋਵੇਗੀ ਜੋ ਰਿੰਦੇ ਨਾਲ ਮਿਲ ਕੇ ਪੰਜਾਬ 'ਚ ਦਹਿਸ਼ਤਗਰਦੀ ਫੈਲਾਉਣ ਦੀ ਯੋਜਨਾ ਬਣਾ ਰਹੇ ਨੇ। ਇਹ ਸਿਰਫ ਇੱਕ ਹਥਿਆਰਾਂ ਦੀ ਖੇਪ ਹੀ ਨਹੀਂ, ਇਹ ਸੀ ਪੰਜਾਬ ਦੇ ਖਿਲਾਫ ਇੱਕ ਹੋਰ ਅੰਧੇਰੇ ਇਰਾਦੇ ਦੀ ਯੋਜਨਾ, ਜਿਸ ਨੂੰ AGTF ਦੀ ਸੁਰੱਖਿਆ ਟੀਮ ਨੇ ਸਮੇਂ ਸਿਰ ਨਾਕਾਮ ਕਰ ਦਿੱਤਾ। Punjab Police ਦੀ ਇਹ ਤਕਨੀਕੀ ਤੇ ਤੁਰੰਤ ਕਾਰਵਾਈ ਸਾਫ਼ ਦੱਸਦੀ ਹੈ ਕਿ ਸੂਬੇ ਦੀਆਂ ਸਰਹੱਦਾਂ ਤੇ ਪੁਲਿਸ ਜਾਗ ਰਹੀ ਹੈ, ਨਾ ਕਿ ਸੁੱਤੀ ਪਈ ਹੈ। ਅਸੀਂ ਤੁਹਾਨੂੰ ਇਸ ਮਾਮਲੇ ਦੀ ਹਰ ਇੱਕ ਜਾਂਚ ਤੇ ਅਪਡੇਟ ਦਵਾਂਗੇ। ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਧੰਨਵਾਦ।